ਪੰਜਾਬ ਦੀ ਸਿੱਖਿਆ ਪ੍ਰਣਾਲੀ ਖਾਸ ਕਰਕੇ 10ਵੀਂ ਕਲਾਸ ਦੀ ਜਮਾਤ ਚੋਂ ਜਾਂ ਪਲੱਸ 1 2 ਦੀ ਜਮਾਤ ਵਿੱਚੋਂ ਇਹ ਜਿਹੜੇ ਸਬਜੈਕਟ ਕੁਝ ਪੜ੍ਹਾਏ ਜਾਂਦੀ ਉਹ ਬੰਦ ਕਰ ਦੇਣੇ ਚਾਹੀਦੇ ਨੇ ਉਹ ਸਬਜੈਕਟ ਹੈਗੇ ਨੇ ਜਿਵੇਂ ਹੀ ਰੰਝਾ ਸੋਹਣੀ ਮਈਵਾਲ ਸੱਸੀ ਪੁੰਨੂ ਅਤੇ ਹੋਰ ਵੀ ਕਈ ਤਰ੍ਹਾਂ ਦੇ ਇਹੋ ਜਿਹੇ ਨਾਂ ਜਿਹੜੇ ਨੇ ਉਹ ਕਿਤਾਬਾਂ ਜਿਹੜੀਆਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਪੜ੍ਹਾਇਆ ਜਾ ਰਹੀਆਂ ਨੇ ਅੱਜ ਦੇ ਸਮੇਂ 'ਚ ਇਹ ਕਿਤਾਬਾਂ ਪੜਾਉਣੀਆਂ ਬਹੁਤ ਹੀ ਦੁੱਖਦਾਇਕ ਤੇ ਮਾੜੀ ਗੱਲ ਆ ਕਿਉਂਕਿ ਇਹ ਕਿਤਾਬਾਂ ਦਾ ਮਤਲਬ ਕੀ ਆ ਸਿੱਖ ਧਰਮ ਦੇ ਬੱਚਿਆਂ ਦੇ ਨਾਲ ਇਹ ਬੱਚਿਆਂ ਨੂੰ ਪੜਾਉਣਾ ਆ ਤੁਮ ਬਾਏ ਮਾਈ ਭਾਗੋ ਜੀ ਪੜਾਈ ਜਾ ਸਕਦੀ ਹਰੀ ਸਿੰਘ ਨਲੂਆ ਪੜਾਇਆ ਜਾ ਸਕਦਾ ਆ ਧੰਤਨ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੇ ਜਿਹੜੇ ਨੇ ਉਹ ਪੜਾਇਆ ਜਾ ਸਕਦਾ ਹੋਰ ਭਗਤ ਸਿੰਘ ਪੜਾਇਆ ਜਾ ਸਕਦਾ ਹਰੀ ਸਿੰਘ ਨਲੂਆ ਪੜਾਇਆ ਜਾ ਸਕਦਾ ਮਹਾਰਾਜਾ ਰਣਜੀਤ ਸਿੰਘ ਪੜਾਇਆ ਜਾ ਸਕਦਾ ਤਾਕੇ ਸਾਡੇ ਬੱਚੇ ਪੜ੍ਹ ਕੇ ਓਦਾਂ ਦੇ ਕੈਰੇਕਟਰ ਦੇ ਕੋਈ ਦੇ ਕਿਰਦਾਰ ਦੇ ਭੰਨਣ ਤੁਸੀਂ ਪੰਜਾਬ ਸਕੂਲ 10ਵੀਂ ਕਲਾਸ ਦੀਆਂ ਪੰਜਾਬੀ ਦੀਆਂ ਬੁੱਕ ਵੇਖਿਓ ਜਾਂ ਮੈਂ ਅੱਗੇ ਵੀ ਪਹਿਲਾਂ ਵੀ ਵੀਡੀਓ ਬਣਾਈਆਂ ਸੀ ਮੰਗ ਕੀਤੀ ਸਰਕਾਰ ਤੋਂ ਪਰ ਉਧਰ ਕੁਕ ਕੰਨਾ ਤੇ ਜੂਨੀ ਸਰਕੀ ਉਹ ਕੀ ਹੋਇਆ ਕਿ ਉਹ ਕਿਤਾਬਾਂ ਜਦੋਂ ਤੁਸੀਂ ਖੋਲੋਗੇ ਕੋਣ ਮੰਦਾ ਕਹੇਗਾ ਕਿ ਮੇਰਾ ਪੁੱਤਰ ਮਿਰਜਾ ਬਣ ਜੇ ਮੇਰਾ ਪੁੱਤ ਰਾਂਝਾ ਬਣ ਜੇ ਮੇਰਾ ਪੁੱਤ ਪੁੰਨੂ ਬਣ ਜੇ ਕੋਈ ਕਹੇਗਾ ਕੋਈ ਤੇ ਕਿਹੜਾ ਮਾਂ-ਬਾਪ ਕਹੇਗਾ ਕਿ ਮੇਰੇ ਬੱਚਾ ਕੋਈ ਸਹਿਬਾ ਬਣ ਜੇ ਸਸੀ ਬਣ ਜੇ ਸੋਨੀ ਬਣ ਜੇ ਹੀਰ ਬਣ ਜੇ ਕੋਈ ਮਾਂ-ਬਾਪ ਚਾਹੁੰਦਾ ਥੋੜਾ ਜਿਵੇਂ ਬਣ ਜਾਵੇ ਤੇ ਜੇ ਆਪਾਂ ਨਹੀਂ ਚਾਹੁੰਦੇ ਬਣਨਾ ਤੇ ਫਿਰ ਇਹ ਪੜਾਇਆ ਹੀ ਕਿਉਂ ਜਾ ਰਿਹਾ ਸਾਡੇ ਬੱਚਿਆਂ ਨੂੰ ਕਿਉਂ ਸਾਡੇ ਬੱਚਿਆਂ ਦੇ ਕੰਨਾਂ 'ਚ ਜ਼ਹਿਰ ਭोली ਜਾ ਰਹੀ ਇਹੋ ਜਿਹੀ ਸ਼ਬਦਾਵਲੀ ਪਾਈ ਜਾਂਦੀ ਉਹਦੇ ਵਿੱਚ ਕਿ ਉਹ ਬੱਚੇ ਉਸ ਉਮਰ ਦੇ ਵਿੱਚ ਵੱਧ ਰਹੇ ਹੁੰਦੇ ਨੇ ਉਦੋਂ ਉਹਨਾਂ ਨੂੰ ਇਹੋ ਜਿਹਾ ਸਲੀਪਸ ਪੜਨੋ ਦਿੱਤਾ ਜਾਂਦਾ ਕਲਾਸ ਦੇ ਵਿੱਚ ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਮੁੰਡੇ ਕੁੜੀਆਂ ਦੇ ਜ਼ਿਆਦਾਤਰ ਕਲਾਸ ਸਕੂਲ ਇਕੱਠੇ ਹੁੰਦੇ ਨੇ ਭਾਵੇਂ ਧੀਆ ਪੁੱਤਰ ਸਾਡੇ ਬੜੇ ਚੰਗੇ ਨੇ ਲੇਕਿਨ ਜੇ ਅਸੀਂ ਉਹਨਾਂ ਨੂੰ ਜ਼ਹਿਰ ਉਹਨਾਂ ਦੇ ਦਿਮਾਗ 'ਚ ਪਾਵਾਂਗੇ ਜ਼ਹਿਰ ਪੜ੍ਹਾਵਾਂਗੇ ਤਾਂ ਬੱਚਿਆਂ 'ਚ ਜ਼ਹਿਰ ਉੱਗ ਸਕਦੀ ਆ ਸਾਡੇ ਜਾਨ ਬੁਝ ਕੇ 50 ਸਕੂਲ ਸਿੱਖਿਆ ਬੋਰਡ ਦੀਆਂ ਪੰਜਾਬੀ ਦੀਆਂ ਬੁੱਕਸ ਦੇ ਵਿੱਚ ਇਹ Snippets ਸ਼ਾਮਲ ਕੀਤੇ ਗਏ ਨੇ ਹੋ ਸਕਦਾ ਤੁਸੀਂ ਵੀ ਆਪਣੀ ਜ਼ਿੰਦਗੀ ਚ ਪੜੇ ਹੋਣ ਪਰ ਜੇ ਅੱਜ ਤੁਸਾਨੂੰ ਇਹ ਤੁਹਾਡੇ ਬੱਚੇ ਜਾਂ ਸਾਡੇ ਬੱਚੇ ਸਮਝ ਪੁੱਛ ਲੈਣ ਤੇ ਕਿ ਉਹ ਕੀ ਕੀਤਾ ਉਹਨਾਂ ਨੇ ਕੀ ਦੇਖਿਆ ਸਾਡੇ ਸਮਾਜ ਨੂੰ ਤੇ ਫਿਰ ਆਪਾਂ ਕੀ ਜਵਾਬ ਦਵਾਂਗੇ ਕੀ ਸਾਨੂੰ ਅੱਜ ਦੇ ਸਮੇਂ ਚ ਇਸ ਬੁਰਾਈ ਦੇ ਖਿਲਾਫ ਆਵਾਜ਼ ਨਹੀਂ ਠਾਉਣੀ ਚਾਹੀਦੀ ਤੇ ਇਹਦੇ ਖਿਲਾਫ ਬੋਲਣਾ ਨਹੀਂ ਚਾਹੀਦਾ ਹਾਂ ਜੇ ਤੁਸੀਂ ਪੜਾਉਣਾ ਹੀ ਜਾ ਕੇ ਐਮਫਿਲ ਚ ਕਢਾ ਲਓ ਪੀ ਐਚ ਡੀ ਵੇਲੇ ਕੋਈ ਖੋਜ ਕਰਕੇ ਕਰ ਲੇ ਜਾਂ ਮੰਨ ਲਓ ਕਿ ਐਮ ਐ ਜੀ ਵਿੱਚ ਕਰ ਲਵੇ ਇਹਨੂੰ ਥੱਲੇ ਡਲੇ ਲੈਵਲ ਤੇ ਨਹੀਂ ਪੜਾਉਣਾ ਚਾਹੀਦਾ ਇਹਨੂੰ ਬੰਦ ਕਰ ਦੇਣਾ ਚਾਹੀਦਾ ਅੱਜ ਦਾ ਜਿਹੜਾ ਸਮਾਂ ਆ ਬੱਚਿਆਂ ਦਾ ਕਰਤਾਰ ਬਣਾਉਣ ਦਾ ਬੱਚਿਆਂ ਦੇ ਲੈਵਲ ਉੱਚਾ ਕਰਨ ਦਾ ਬੱਚਿਆਂ ਨੂੰ ਕਦੀ ਇਹ ਤੇ ਪੜਾਇਆ ਨਹੀਂ ਜਾਂਦਾ ਕਿ ਇਹਨਾਂ ਨੂੰ ਯੂਪੀਐਸਸੀ ਕਿੰਜ ਕਰਨੀ ਆ ਪੀਸੀਐਸ ਕਿੰਜ ਕਰਨਾ ਆ ਡਾਕਟਰ ਕਿੰਜ ਬਣਨਾ ਚਾਹੀਦਾ ਇਹ ਚੀਜ਼ਾਂ ਤੇ ਬੱਚਿਆਂ ਨੂੰ ਸਿਖਾਈਆਂ ਨਹੀਂ ਜਾਂਦੀਆਂ ਬੱਚਿਆਂ ਨੂੰ ਹੋਰ ਹੀ ਕੁਝ ਸਿਖਾਇਆ ਜਾ ਰਿਹਾ ਇੱਥੇ ਬੱਚਿਆਂ ਦੀ ਗਲਤੀ ਘਟਿਆ ਤੇ ਮੈਂ ਸਮਝਦਾ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ ਜੇ ਕਿਸੇ ਭੈਣ ਭਰਾ ਨੂੰ ਕੋਈ ਕਿੰਤੂ ਪਰੰਤੂ ਹੋਵੇ ਤਾਂ ਉਹ 10ਵੀਂ ਦੀ ਪੰਜਾਬੀ ਦੀ ਬੁੱਕ ਖੋਲ੍ਹ ਕੇ ਪੜ੍ਹ ਸਕਦਾ ਪਲੱਸ 1 ਦੀ ਪੜ੍ਹ ਸਕਦਾ ਆ ਤਾਂ ਕਿ ਉਹਨੂੰ ਪਤਾ ਲੱਗ ਸਕਦਾ ਪਲੱਸ 2 ਦੀ ਬੁੱਕ ਵੇਖ ਕੇ ਪੜ੍ਹ ਸਕਦਾ ਪੰਜਾਬੀ ਨਾਲ ਸੰਬੰਧਿਤ ਬੁੱਕਸ ਜਿਹੜੀਆਂ ਨੇ ਜਿਹੜੇ ਬੱਚੇ ਸਬਜੈਕਟ ਰੱਖਦੇ ਨੇ ਉਹਨਾਂ ਨੂੰ ਪਤਾ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਕਿਵੇਂ ਦੀਆਂ ਨੇ ਕਿ ਇਹਨਾਂ ਦਾ ਸਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਤਬਾਹ ਕਰਨ ਚ ਰੋਲ ਨਹੀਂ ਹੈਗਾ ਪਰ ਤੁਹਾਡੇ ਵਰਗੇ ਸੂਝਵਾਨ ਸੱਜਣਾਂ ਦੇ ਬਿਲਕੁਲ ਹੈਗਾ ਜੀ ਮੈਂ ਸਮਝਦਾ ਕਿ ਸਰਕਾਰ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ ਇਸ ਸਬਜੈਕਟ ਜਿਹੜੇ ਨੇ ਸੱਸੀ ਪੁੰਨੂਆ ਸੋਨੀਆ ਮਹੀਵਾਲ ਹੀ ਰਾਂਝੇ ਮਿਰਜ਼ਾ ਸਾਹਿਬਾ ਇਹ ਸਾਰੇ ਡਿਲੀਟ ਕਰਨੇ ਚਾਹੀਦੇ ਇਹਨਾਂ ਜਗ੍ਹਾ ਤੇ ਚੰਗੇ ਲੋਕਾਂ ਦੇ ਜਿਹੜੀ ਜ਼ਿੰਦਗੀ ਨਾਲ ਸੰਬੰਧਤ ਚੀਜ਼ਾਂ ਨੇ ਉਹ ਸ਼ਾਮਲ ਕਰਨੀਆਂ ਚਾਹੀਦੀਆਂ ਨੇ ਤਾਂ ਕਿ ਸਾਡੇ ਬੱਚਿਆਂ ਦੀ ਸੋਚ ਸਾਡੇ ਬੱਚਿਆਂ ਦਾ ਵਿਚਾਰ ਬੱਚਿਆਂ ਦਾ ਕਰਦਾਰ ਉੱਚਾ ਹੋ ਸਕੇ ਪਰ ਜਾਣ ਬੁਝ ਕੇ ਇਹ ਮੈਨੂੰ ਲੱਗਦਾ ਕਿ ਜਾਣਬੁੱਝ ਕੇ ਸ਼ਾਮਲ ਕੀਤੇ ਗਏ ਨੇ ਸਾਡੇ ਬੱਚਿਆਂ ਦੇ کردار ਖਤਮ ਕਰਨ ਦੀ ਸਾਡੀ ਸੋਚ ਖਤਮ ਕਰਨ ਦੀ ਹੋ ਜੇ ਕੋਈ ਕਵੇ ਕਿ ਜੀ ਇੱਥੇ ਕੀ ਗਲਤ ਹੈਗਾ ਤਾਂ ਉਹ ਉਹਨੂੰ ਮੁਬਾਰਕੋ ਵੀ ਉਹ ਆਪਣੇ ਪੁੱਤ ਨੂੰ ਕਵੇ ਜਾਂ ਆਪਣੀ ਧੀ ਨੂੰ ਬਣਾ ਲੈ ਹੀਰ ਬਣਾ ਲੈ ਸੋਹਣੀ ਬਣਾ ਲੈ ਸਹਬਾ ਬਣਾ ਲੈ ਉਹ ਬਣਾ ਲੈ ਅਸੀਂ ਆਪਣੇ ਬੱਚਿਆਂ ਨੂੰ ਇਹੋ ਜਿਹਾ ਬਣਾਉਣਾ ਨਹੀਂ ਚਾਹੁੰਦੇ ਆਓ ਰਲ ਮਿਲ ਕੇ ਆਪਾਂ ਇਹਨਾਂ ਵਿਸ਼ਿਆਂ 'ਤੇ ਧਿਆਨ ਦੇਈਏ ਇਹ ਐਜੂਕੇਸ਼ਨ ਵੀ ਸਾਡੀ ਪੰਜਾਬ ਵੀ ਸਾਡਾ ਬੱਚੇ ਵੀ ਸਾਡੇ ਤੇ ਸਾਨੂੰ ਹੀ ਸਾਰਿਆਂ ਨੂੰ ਰਲ ਕੇ ਉਪਰਾਲੇ ਕਰਨੇ ਚਾਹੀਦੇ ਨੇ ਤੇ ਆਓ ਆਪਾਂ ਇਸ ਆਵਾਜ਼ ਨੂੰ ਹੋਰ ਬੁਲੰਦ ਕਰੀਏ ਤੁਸੀਂ ਵੱਧ ਤੋਂ ਵੱਧ ਇਹੋ ਜਿਹੀਆਂ ਚੀਜ਼ਾਂ ਦੇ ਖਿਲਾਫ ਪ੍ਰਚਾਰ ਕਰਿਆ ਕੁਰੀ ਚੀਜ਼ਾਂ ਨੂੰ ਰੋਕਿਆ ਜਾ ਸਕੇ ਆਪਾਂ ਅੱਗੇ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਨੇ ਤਾਂ ਆਪਾਂ ਇਹ ਵੀ ਪ੍ਰਾਪਤੀ ਕਰਾਂਗੇ ਇਹਨੂੰ ਡਿਲੀਟ ਕਰਵਾ ਕੇ ਹੀ ਛੱਡਾਂਗੇ ਹੋ ਸਕੇ ਆਡੀ ਜੁੰਦੇ ਜੀ ਹੋ ਜੇ ਜਾਂ ਬਾਅਦ ਚ ਹੋ ਜਾਵੇ ਆਓ ਆਪਾਂ ਆਪਣੀ ਕੋਸ਼ਿਸ਼ ਜਾਰੀ ਰੱਖੀਏ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਜੁੰਦੇ ਵਸਤੇ ਰਬ ਸੋਣਾ ਤੁਹਾਡੀ ਲੰਬੀ ਲੰਬੀ ਉਮਰ ਕਰੇਨਾ